ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਟਿੱਕਰੀ ਬਾਰਡਰ ਤੋਂ ਆਹ ਵੀਡੀਓ ਹੈ ਜਿਹੜੀ ਉਹ ਬਣਾ ਰਹੇ ਹਾਂ। ਇਸ ਵੀਡੀਓ ਦੇ ਜ਼ਰੀਏ ਖਾਲਸਾ ਏਡ ਦੇ ਵੱਲੋਂ ਜਿਹੜਾ ਨਵਾਂ ਇਨੀਸ਼ੀਏਟ, ਇੱਕ ਨਵਾਂ ਜਿਹੜਾ ਪ੍ਰੋਜੈਕਟ ਹੈ, ਉਹ ਸੰਗਤਾਂ ਦੀ ਸੇਵਾ ਦੇ ਵਿੱਚ ਲੈ ਕੇ ਆਏ ਹਾਂ, ਕਿਸਾਨ Mall। ਸੋ ਆਹ ਪ੍ਰੋਜੈਕਟ ਦੇ ਤਹਿਤ ਅਸੀਂ ਇਹ ਅ, ਜਿਹੜੇ ਕੂਪਨਸ ਨੇ, ਇਹ ਕੂਪਨਸ ਜਿਹੜੇ ਡਿਸਟ੍ਰੀਬਿਊਟ ਕੀਤੇ ਟਰਾਲੀਆਂ ਦੇ ਵਿੱਚ ਜਾ ਕੇ, ਇੱਕ ਇੱਕ ਟਰਾਲੀ ਨੂੰ ਅਸੀਂ ਜਿੰਨੇ ਬੰਦੇ ਸੀਗੇ ਉਹਨਾਂ ਨੂੰ ਕੂਪਨ ਦੇ ਕੇ, ਉਸ ਤੋਂ ਬਾਅਦ ਇੱਕ ਆ ਫਾਰਮ ਸੈਟਅਪ ਕੀਤਾ ਗਿਆ। ਫਾਰਮ ਦੇ ਵਿੱਚ ਉਹਨਾਂ ਦੀਆਂ ਡਿਟੇਲਸ ਲਿਖ ਕੇ ਜੋ ਜੋ ਸਮਾਨ ਸਾਡੇ ਕੋਲੇ ਹੈਗਾ, ਤੇਈ ਆਈਟਮਾਂ ਨੇ, ਉਹਨਾਂ ਦੇ ਵਿੱਚੋਂ ਜੋ ਅ, ਕਿਸਾਨ ਭਰਾਵਾਂ ਨੂੰ ਕੁਝ ਚਾਹੀਦਾ ਉਹ ਟਿਕ ਕਰਕੇ ਅੱਗੇ ਫਾਰਮ ਭਰ ਕੇ ਸਾਡੇ ਸੇਵਾਦਾਰ। ਆਹ ਜਿਹੜਾ ਕਿਸਾਨ Mall ਹੈ ਜੀ, ਇਹ ਖਾਲਸਾ ਏਡ ਦਾ ਜਿਹੜਾ ਅ, ਇੱਕ ਨਵਾਂ ਇਨੀਸ਼ੀਏਟ ਜਿਹੜਾ ਲਿੱਤਾ ਗਿਆ ਕਿਸਾਨ Mall, ਇਸ ਦੇ ਵਿੱਚ ਆਹ ਸਾਰੇ ਸੇਵਾਦਾਰ ਖੜੇ ਨੇ ਜੀ। ਆਹ ਸੇਵਾਦਾਰਾਂ ਦੇ ਕੋਲੋਂ ਜਿਵੇਂ ਹੁਣ ਇਹ ਬਾਪੂ ਜੀ ਨੇ, ਇਹਨਾਂ ਦੀਆਂ ਡਿਟੇਲਸ ਲਿਖੀਆਂ ਹੋਈਆਂ ਤੇ ਇਹਨਾਂ ਨੂੰ ਥਰਮਲ ਚਾਹੀਦਾ, ਇਹਨਾਂ ਨੂੰ ਗਰਮ ਸੂਟ ਚਾਹੀਦਾ, ਗਰਮ ਸੂਟ ਦੇ ਅੱਗੇ ਟਿਕ ਹੈ। ਆਹ ਸੇਵਾਦਾਰ ਸਾਰੇ ਅ, ਅਲੱਗ-ਅਲੱਗ ਸੈਕਸ਼ਨ ਦੇ ਵਿੱਚ ਖੜੇ ਨੇ ਔਰ ਇਹ ਸਾਰਾ ਸਮਾਨ ਤੁਸੀਂ ਦੇਖ ਰਹੇ ਹੋ ਇੱਥੇ ਪਿਆ, ਔਰ ਥਰਮਲ ਸੈਕਸ਼ਨ ਦੇ ਵਿੱਚ ਜਾ ਕੇ ਇਹਨਾਂ ਨੂੰ ਥਰਮਲਸ ਨੇ ਜਿਹੜੇ ਉਹ ਦੇਣਗੇ। ਉਸ ਤੋਂ ਬਾਅਦ ਇਹ ਫਾਰਮ ਜਿਹੜਾ ਸਾਡੇ ਕੋਲ ਰੱਖ ਕੇ ਇਹ ਫਾਰਮ ਦੀ ਜਿਹੜੀ ਐਂਟਰੀ ਹੈ ਉਸ ਦੇ ਵਿਚਕਾਰ ਜਿਵੇਂ ਹੁਣ ਅ, ਭਾਈ ਸਾਹਿਬ ਤੁਸੀਂ ਵੀ ਇੱਥੇ ਅ, ਲੈਣ ਕੀ ਚਾਹੀਦਾ ਸੀਗਾ ਜੀ? ਅੱਛਾ, ਸ਼ੂਜ਼। ਇਹਨਾਂ ਨੂੰ ਹੁਣ ਸ਼ੂਜ਼ ਚਾਹੀਦੇ ਸੀ, ਇਹਨਾਂ ਨੇ ਸ਼ੂਜ਼ ਲਿੱਤੇ ਆ। ਸੋ ਇਹ ਪ੍ਰੋਸੈਸ ਇੱਕ ਬਣਾਇਆ ਗਿਆ ਕਿਉਂਕਿ ਇੱਥੇ ਕਈ ਵਾਰ ਇਦਾਂ ਦੀਆਂ ਲਾਈਨਾਂ ਲੱਗ ਰਹੀਆਂ ਸੀ ਕਿ ਕਿਸੇ ਨੂੰ ਕੋਈ ਚੀਜ਼ ਦੀ ਨਹੀਂ ਵੀ ਲੋੜ ਹੁੰਦੀ ਸੀ, ਉਹ ਵੀ ਲਾਈਨ 'ਚ ਲੱਗੇ ਹੁੰਦੇ ਸੀ, ਉਹਨਾਂ ਨੂੰ ਪਤਾ ਨਹੀਂ ਸੀ ਹੁੰਦਾ ਸਾਈਜ਼ ਆ ਰਿਹਾ ਨਹੀਂ ਆ ਰਿਹਾ। ਸੋ ਇਹ ਸੈਗਰੀਗੇਸ਼ਨ ਇਸ ਤਰੀਕੇ ਨਾਲ ਕੀਤੀ ਗਈ ਹੈ। ਸੋ ਆ ਇਹਨਾਂ ਨੂੰ ਕੰਬਲ ਚਾਹੀਦੇ ਸੀਗੇ ਜੀ? ਹਾਂਜੀ ਹਾਂਜੀ। ਆਹ ਭਾਈ ਸਾਹਿਬ ਨੂੰ ਜਿਵੇਂ ਹੁਣ ਬਲੈਂਕਟਸ ਚਾਹੀਦੇ ਸੀਗੇ। ਸੋ ਇਦਾਂ ਆ ਆ ਭਾਈ ਸਾਹਿਬ ਇਹਨਾਂ ਦਾ ਫਾਰਮ ਹੈ ਜੀ। ਸੋ ਇਹਨਾਂ ਨੂੰ ਸ਼ੂਜ਼ ਚਾਹੀਦੇ ਸੀਗੇ, ਉਹ ਸ਼ੂਜ਼ ਦੇ ਅੱਗੇ ਸਲੀਪਰ ਦੇ ਅੱਗੇ ਟਿਕ ਮਾਰਿਆ ਹੋਇਆ। ਸੋ ਇਹ ਸਾਰੇ ਕਾਰਜ ਜਿਹੜੇ ਅ, ਖਾਲਸਾ ਏਡ ਦੇ ਵੱਲੋਂ ਜਿਹੜੇ ਚਲਾਏ ਜਾ ਰਹੇ ਨੇ ਇਦਾਂ ਹੀ। ਭਾਈ ਸਾਹਿਬ ਲੈ ਲਿਆ ਤੁਸੀਂ ਜੀ? ਤੁਸੀਂ ਕੀ ਲਿੱਤਾ ਜੀ? ਹਾਂ, ਆ ਇਹਨਾਂ ਨੇ ਗਰਮ ਸੂਟ ਹੈ ਜਿਹੜਾ ਜੀ ਉਹ ਇਹਨਾਂ ਦੀ ਲਿਸਟ ਦੇ ਵਿੱਚ ਸੀਗਾ। ਸੋ ਇਹ ਇਹਨਾਂ ਨੂੰ ਬੈਗ ਦੇ ਵਿੱਚ ਪਾ ਕੇ ਖਾਲਸਾ ਏਡ ਕਿਸਾਨ Mall ਜਿਹੜਾ ਇਹ ਤਿਆਰ ਕੀਤਾ ਗਿਆ। ਅੱਜ ਸਾਡਾ ਪਹਿਲਾ ਦਿਨ ਹੈ ਜੀ ਟਿੱਕਰੀ ਬਾਰਡਰ ਦੇ ਉੱਤੇ, ਜਿੱਥੋਂ ਕਿ ਕਾਫੀ ਇਨਫੋਰਮੇਸ਼ਨ ਆ ਰਹੀ ਸੀ ਕਿ ਇੱਥੇ ਸਮਾਨ ਦੀ ਘਾਟ ਹੈ, ਪਰ ਸੰਗਤ ਦੇ ਪਿਆਰ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰੀ ਸੇਵਾਵਾਂ ਜਿਹੜੀਆਂ ਨੇ ਇਹ ਖਾਲਸਾ ਏਡ ਦੇ ਵੱਲੋਂ ਜਾਰੀ ਨੇ। ਇਸੇ ਤਰ੍ਹਾਂ ਤੁਸੀਂ ਜਿਹੜਾ ਆਪਣਾ ਸਹਿਯੋਗ ਹੈ, ਪਿਆਰ ਹੈ, ਉਹ ਦਿੰਦੇ ਰਹੋ ਤਾਂ ਜੋ ਇਹ ਕਾਰਜ, ਇਹ ਸਾਰੇ ਸੇਵਾਦਾਰ ਅ, ਕਿਸਾਨ ਭਰਾਵਾਂ ਨੂੰ ਜੋ ਜੋ ਚੀਜ਼ਾਂ ਦੀ ਲੋੜਾਂ ਨੇ ਉਹ ਫਾਰਮ ਲੈ ਕੇ ਆ ਰਹੇ ਆ। ਸਾਡੇ ਵੀਰ ਅਸਿਸਟ ਕਰਕੇ ਉਹਨਾਂ ਨੂੰ ਜੋ ਜੋ ਸਮਾਨ ਚਾਹੀਦਾ ਹੈ। ਕੀ ਚਾਹੀਦਾ ਜੀ ਤੁਹਾਨੂੰ? ਲੋਈ ਚਾਹੀਦੀ ਹੈ। ਆਹ ਦੇਖੋ ਜੀ, ਇਹਨਾਂ ਨੂੰ ਲੋਈ ਤੇ ਚੱਪਲ ਹੈ ਨਾ ਜੀ?
ਨਹੀਂ, ਉਹ
ਕੀ ਚਾਹੀਦਾ ਤੁਹਾਨੂੰ? ਹਾਂ, ਥਰਮਲ ਇਨਰ ਵੀਅਰ ਤੇ ਲੋਈ ਚਾਹੀਦੀ ਆ। ਆ ਹੁਣ ਸਾਡੇ ਵੀਰ ਆ ਸੈਕਸ਼ਨ ਤੇ ਖੜੇ ਨੇ, ਆ ਲੋਈ ਤੇ ਇਨਰ ਆ ਜਿਹੜਾ ਇਹਨਾਂ ਨੂੰ ਦੇ ਕੇ ਤੇ ਫਿਰ ਇਹਨਾਂ ਨੂੰ ਜਿਹੜੀ ਐਗਜ਼ਿਟ ਹੈ ਅਸੀਂ ਪਿੱਛੋਂ ਦੀ ਰੱਖੀ ਹੈ। ਸੋ ਇੱਕ ਐਂਟਰੀ ਬਣਾਈ ਗਈ ਹੈ, ਇੱਕ ਐਗਜ਼ਿਟ ਬਣਾਈ ਗਈ ਹੈ, ਤਾਂ ਜੋ ਪ੍ਰੋਪਰਲੀ ਇੱਕ ਪ੍ਰੋਸੈਸ ਦੇ ਤਹਿਤ ਜਿਹੜਾ ਇਹ ਸਾਰੇ ਕਾਰਜ ਨੇ ਇਹ ਸਾਰੇ ਹੋਣ। ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਚੀਜ਼ ਜਿਹੜੀ ਆ ਇਹ ਸਾਰੇ ਇਸ ਸੈਕਸ਼ਨਸ ਦੇ ਵਿੱਚ, ਇਸ ਕਿਸਾਨ ਮਾਲ ਦੇ ਵਿੱਚ ਜਿਹੜੀ ਰੱਖੀ ਗਈ ਹੈ, ਚਾਹੇ ਉਹ ਸੂਈ ਧਾਗੇ ਤੋਂ ਲੈ ਕੇ ਨੇਲ ਕਟਰ ਨੇ, ਸੇਫਟੀ ਪਿੰਸ ਨੇ, ਸਾਰੇ ਹੀ ਆਈਟਮਸ ਜਿਹੜੀਆਂ ਇਹ ਖਾਲਸਾ ਏਡ ਦੇ ਇਸ ਮਾਲ ਦੇ ਵਿੱਚ ਤੁਹਾਨੂੰ ਮਿਲ ਸਕਦੀਆਂ ਨੇ। ਸੋ ਇਹ ਇੱਕ ਇਨੀਸ਼ੀਏਟ ਖਾਲਸਾ ਏਡ ਦੀ ਟੀਮ ਦੇ ਵੱਲੋਂ। ਸੋ ਸਾਰੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਇਹ ਸਾਰੇ ਕਾਰਜ ਨੇ ਜਿਹੜੇ ਉਹ ਚੱਲ ਰਹੇ ਨੇ। ਸੋ ਇਸੇ ਤਰ੍ਹਾਂ ਤੁਸੀਂ ਆਪਣਾ ਸਹਿਯੋਗ ਤੇ ਪਿਆਰ ਦਿੰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਟਿੱਕਰੀ ਬਾਰਡਰ ਤੋਂ ਆਹ ਵੀਡੀਓ ਹੈ ਜਿਹੜੀ ਉਹ ਬਣਾ ਰਹੇ ਹਾਂ। ਇਸ ਵੀਡੀਓ ਦੇ ਜ਼ਰੀਏ ਖਾਲਸਾ ਏਡ ਦੇ ਵੱਲੋਂ ਜਿਹੜਾ ਨਵਾਂ ਇਨੀਸ਼ੀਏਟ, ਇੱਕ ਨਵਾਂ ਜਿਹੜਾ ਪ੍ਰੋਜੈਕਟ ਹੈ ਉਹ ਸੰਗਤਾਂ ਦੀ ਸੇਵਾ ਦੇ ਵਿੱਚ ਲੈ ਕੇ ਆਏ ਹਾਂ, ਕਿਸਾਨ ਮਾਲ। ਸੋ ਆਹ ਪ੍ਰੋਜੈਕਟ ਦੇ ਤਹਿਤ ਅਸੀਂ ਇਹ ਜਿਹੜੇ ਕੂਪਨਸ
ਫੋਨ ਨੰਬਰ ਉਨਾਨਵੇਂ ਸੱਤ ਸੌ ਤੇਈ ਚੌਂਤੀ ਟੀ ਐਸ ਦਾ ਆਇਆ ਜੀ, ਟੀ ਐਸ ਦਾ ਆਇਆ ਜੀ।
ਵਾਹਿਗੁਰੂ।
ਜਿਨ੍ਹਾਂ ਨੇ ਨਾਮ ਜਪਿਆ, ਸਰਬ ਕਲਾ ਭਰਪੂਰ ਚਵਰ ਨਾਨਕ ਦਾਤਾ ਸਾਹਿਬ ਸਾਹਿਬ ਪਾਠ ਪ੍ਰਿਥੀ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਨੇ ਚਾਰ ਸਾਹਿਬਜ਼ਾਦੇ ਚਾਨਣ ਕਲਾ ਜਪਿਆ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਤੇਗ ਜਿਨ੍ਹਾਂ ਪਿਆਰਿਆਂ ਸੱਜਣਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸੰਤਾਂ ਸਿੰਘਣੀਆਂ ਨੇ ਧਰਮ ਦੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਕੱਟ ਚਿਰਾਏ, ਮਾਈਆਂ ਨੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਝੋਲੀਆਂ ਚ ਪਵਾਏ, ਨੇਜਿਆਂ ਤੇ ਬਿਠਾਏ, ਮੁਖੋਂ ਸੀ ਉਚਾਰੇ। ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਤਿਨਾਂ ਨੇਕ ਸਿੰਘਾਂ ਸਿੰਘਣੀਆਂ ਚੰਗੀਆਂ ਦੇ ਧਰਮ ਹਿੱਤ ਸੀਸ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਗੁਰ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਾਜੇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬਿੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰਾ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ ਦਾਤਿਆ, ਮਨ ਨੀਵਾਂ ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਪਿਤਾ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦਾ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਸੱਚੇ ਪਿਤਾ ਵਾਹਿਗੁਰੂ, ਆਪ ਜੀ ਦਾ ਹਜ਼ੂਰ ਵਿਖੇ ਇਸ ਵੇਲੇ ਜੀ ਦੀ ਅਰਦਾਸ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਸ਼ੁਕਰ ਹੈ ਦਾਤਾ ਪਿਤਾ ਜੀਓ। ਖਾਲਸਾ ਏਡ ਸੰਸਥਾ ਵੱਲੋਂ ਸਰਬੱਤ ਸੇਵਾਦਾਰਾਂ ਵੱਲੋਂ ਕਿਸਾਨਾਂ ਲਈ ਮਾਲ ਦਾ ਉਦਘਾਟਨ ਕਰਨ ਚੱਲੇ ਹਾਂ। ਸੱਚੇ ਪਾਤਸ਼ਾਹ ਜੀ, ਆਪ ਕਿਰਪਾ ਕਰਨੀ, ਰਹਿਮਤ ਕਰਨੀ, ਆਪਣੇ ਬੱਚਿਆਂ ਪਾਸੋਂ ਆਪ ਸੇਵਾ ਲੈਣੀ, ਅੰਗ ਸੰਗ ਸਹਾਈ ਹੋਣਾ, ਰਹਿਮਤ ਕਰਕੇ ਤਰਸ ਕਰਕੇ ਸੇਵਾ ਲੈਣੀ। ਦਾਤਾ ਪਿਤਾ ਜੀਓ, ਸਮੂਹ ਸੰਗਤਾਂ ਵੱਲੋਂ ਜਪਜੀ ਸਾਹਿਬ ਦੇ ਪਾਠ ਹੋਏ ਨੇ, ਸੱਚੇ ਪਾਤਸ਼ਾਹ ਜੀ ਭੁੱਲਾਂ ਬਖਸ਼ਣੀਆਂ, ਸ਼ੁੱਧ ਸਪਸ਼ਟ ਬਾਣੀ ਪੜ੍ਹਨ ਸੁਣਨ ਦੀ ਸਮਰੱਥਾ, ਬਲ ਬੁੱਧੀ ਬਖਸ਼ਣੀ, ਸੁੱਖ ਹੋਵੇ। ਸਹੀ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਟਿੱਕਰੀ ਬਾਰਡਰ ਦੇ ਉੱਤੇ ਹਾਂ ਜੀ, ਜਿੱਥੇ ਕਿ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਅ, ਨਵੇਂ ਪ੍ਰੋਜੈਕਟ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਜਾ ਰਹੀ ਹੈ। ਨਵਾਂ ਪ੍ਰੋਜੈਕਟ ਇਹ ਕਿ ਖਾਲਸਾ ਏਡ ਦੇ ਵੱਲੋਂ ਤਕਰੀਬਨ ਇੱਕ ਮਹੀਨੇ ਤੋਂ ਇਹ ਸਾਰੀ ਸੇਵਾ ਜਿਹੜੀ ਕਿਸਾਨ ਭਰਾਵਾਂ ਦੇ ਲਈ ਉਹ ਜਾਰੀ ਹੈ, ਪਰ ਨਾਲ ਦੀ ਨਾਲ ਹੀ ਜਿਸ ਹਿਸਾਬ ਸਿਰ ਸੰਗਤਾਂ ਸਹਿਯੋਗ ਦੇ ਰਹੀਆਂ ਸਨ, ਜਿਸ ਹਿਸਾਬ ਸਿਰ ਸੰਗਤਾਂ ਦਾ, ਕਿਸਾਨ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ ਇਕੱਠ ਇੱਥੇ ਜਿਹੜਾ ਵੱਧਦਾ ਜਾ ਰਿਹਾ ਸੀ, ਉਸ ਨੂੰ ਵੇਖਦਿਆਂ ਹੋਇਆਂ ਜਿਹੜੀ ਇੱਕ ਨਵੇਂ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ, ਕਿਉਂਕਿ ਕਈ ਜਗ੍ਹਾਵਾਂ ਤੇ ਜਿਹੜੀ ਇਸ ਚੀਜ਼ ਦੀ ਅ, ਲੋੜ ਸਮਝੀ ਜਾ ਰਹੀ ਸੀ, ਕਿਉਂਕਿ ਛੋਟੀ ਤੋਂ ਛੋਟੀ ਚੀਜ਼ ਅ, ਕਿਸਾਨ ਭਰਾਵਾਂ ਨੂੰ ਇੱਥੇ ਲੋੜ ਪੈ ਰਹੀ ਹੈ। ਉਸ ਸਾਰੀ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਪ੍ਰੋਜੈਕਟ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਗਈ ਹੈ। ਪ੍ਰੋਜੈਕਟ ਇਹ ਹੈ ਕਿ ਜੋ ਸਾਰੀ ਚੀਜ਼ਾਂ, ਜੋ ਸਾਰੀ ਵਸਤੂਆਂ ਸਟਾਲ ਦੇ ਉੱਤੇ ਵੰਡੀਆਂ ਜਾ ਰਹੀਆਂ ਸਨ, ਉਹ ਅੱਜ ਇੱਕ ਪ੍ਰੋਪਰਲੀ ਇੱਕ ਪਲੇਸ ਬਣਾ ਕੇ ਜਿੱਥੇ ਖਾਲਸਾ ਏਡ ਦਾ ਸਟਾਲ ਲੱਗਿਆ ਹੋਇਆ ਆ, ਸਾਡਾ ਬਾਹਰ ਖਾਲਸਾ ਏਡ ਦਾ ਸਟਾਲ ਆ ਤੇ ਇਸ ਦੀ ਬੈਕ ਸਾਈਡ ਦੇ ਉੱਤੇ ਹੀ ਇਧਰ ਉਹਦੀ ਐਂਟਰੀ ਕਰਕੇ ਆਹ ਇੱਕ ਤਿਆਰ ਕੀਤਾ ਗਿਆ ਪ੍ਰੋਜੈਕਟ ਹੈ, ਜਿਸ ਦਾ ਨਾਮ ਰੱਖਿਆ ਗਿਆ ਕਿਸਾਨ ਮਾਲ। ਕਿਸਾਨ ਮਾਲ ਕਿਉਂਕਿ ਇੱਥੇ ਮਾਲ ਦੇ ਵਾਂਗ ਹੀ ਹਰ ਇੱਕ ਚੀਜ਼ਾਂ, ਕੈਰੀ ਬੈਗਸ ਤੋਂ ਲੈ ਕੇ ਗਾਰਬੇਜ ਬੈਗਸ, ਸੂਈ ਧਾਗੇ, safety pins, sanitary pads, washing brush, toothbrush, toothpaste, bathing soap, washing soap, oil, shampoo, creams, knee caps, nail cutter, ਕੰਘੀਆਂ, muffler, Eno, Odomos, Hit, dry milk, socks, vest, ਕਛਹਿਰੇ, underwears, heating pads, towels, thermals, ਜਿਹਨੂੰ ਆਪਾਂ ਗਰਮ ਸੂਟ ਇਨਰ ਕਹਿ ਦਿੰਦੇ ਹਾਂ ਜਿਹੜੇ, ਅ, ਲੋਈਆਂ, ਸਲੀਪਰਸ, ਬਲੈਂਕਟਸ। ਸੋ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਇਹ ਅਸੀਂ ਇੱਥੇ ਸਟੋਰ। ਸੋ ਜਿਹੜੇ ਵੀ ਅ, ਇਸ ਦਾ ਡਿਸਟ੍ਰੀਬਿਊਸ਼ਨ ਦਾ ਵੀ ਇੱਕ ਪੂਰਾ ਪ੍ਰੋਸੈਸ ਬਣਾਇਆ ਗਿਆ। ਅ, ਇਹਨਾਂ ਦੇ ਕੂਪਨਸ ਜਿਹੜੇ ਨੇ ਉਹ ਟਰਾਲੀਜ਼ ਦੇ ਵਿੱਚ ਡਿਸਟ੍ਰੀਬਿਊਟ ਕੀਤੇ ਗਏ ਨੇ। ਸੋ ਜਿਹੜੇ ਜਿਹੜੇ ਟਰਾਲੀ ਵਾਲਿਆਂ ਨੂੰ ਇੱਥੇ ਲੋੜ ਪਿਆ ਕਰੇਗੀ, ਉਹ ਇਹ ਸਾਰੇ ਸਮਾਨ ਦਾ ਜਿਹੜਾ ਲਾਭ ਹੈ ਉਹ ਲੈ ਸਕਦੇ ਨੇ। ਸੋ ਇੱਕ ਇਹ ਛੋਟਾ ਜਿਹਾ ਉਪਰਾਲਾ ਖਾਲਸਾ ਏਡ ਦੇ ਵੱਲੋਂ ਕੀਤਾ ਗਿਆ। ਅ, ਹਜੇ ਅੱਜ ਸਾਡਾ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਗਈ ਆ। ਇਸ ਤੋਂ ਬਾਅਦ ਅ, ਅੱਜ ਤਕਰੀਬਨ ਘੰਟੇ ਕੁ ਬਾਅਦ ਜਿਹੜੀ ਡਿਸਟ੍ਰੀਬਿਊਸ਼ਨ ਹੈ ਇਸ ਦੀ, ਜਿਹੜਾ ਲੋਕਾਂ ਨੂੰ ਇਸ ਚੀਜ਼ ਦਾ ਜਿਹੜਾ ਉਹਨਾਂ ਨੇ ਲਾਭ ਲੈਣਾ, ਉਹ ਘੰਟੇ ਬਾਅਦ ਸ਼ੁਰੂ ਹੋ ਜਾਣਾ। ਤੇ ਇਹ ਗੀਜ਼ਰਸ ਵੀ ਇੱਥੇ ਰੱਖੇ ਨੇ, ਵਾਸ਼ਿੰਗ ਮਸ਼ੀਨਸ ਵੀ ਰੱਖੀਆਂ ਨੇ, ਆ ਤੁਸੀਂ ਦੇਖ ਰਹੇ ਹੋ। ਸੋ ਇਹ ਜਿਹੜਾ ਕਨਸੈਪਟ ਸੀਗਾ, ਇੱਕ ਨਵੇਕਲਾ ਆਈਡੀਆ ਖਾਲਸਾ ਏਡ ਦੀ ਟੀਮ ਦੇ ਵੱਲੋਂ, ਕਿਸਾਨ ਮਾਲ, ਜਿਸ ਦੇ ਵਿਚਕਾਰ ਸਾਰੀਆਂ ਹੀ ਵਸਤੂਆਂ ਆਲਮੋਸਟ ਅਗਰ ਅਸੀਂ ਗੱਲ ਕਰੀਏ ਤਾਂ ਤੀਹ ਤੋਂ ਪੈਂਤੀ ਜਿਹੜੀਆਂ ਆਈਟਮਸ ਨੇ ਉਹ ਰੱਖੀਆਂ ਗਈਆਂ। ਔਰ ਇਹ ਵੀ ਹੈ ਕਿ ਨਾਲ ਹੀ ਜਿਹੜਾ ਇਸ ਦਾ ਸਟੋਰ ਆ, ਉਹ ਬੈਕ ਤੇ ਅਸੀਂ ਜਿਹੜਾ ਸਟਾਕ ਹੈ ਉਹ ਮੇਨਟੇਨ ਕੀਤਾ ਹੋਇਆ। ਆਹ ਸਾਰੇ ਵੀਰਾਂ ਦਾ ਉਪਰਾਲਾ ਟੀਮ ਦੇ ਵੱਲੋਂ। ਸੋ ਫਿਰ ਅਸੀਂ ਦਿਨ ਦੇ ਵਿੱਚ ਪੂਰੀ ਜਿਹੜੀ ਫੁੱਲ ਫਲੈਜ ਇਸ ਦੀ ਐਕਸਪਲੇਨੇਸ਼ਨ ਹੈ, ਇਸ ਦੀ ਕੀ ਪ੍ਰੋਸੈਸ ਰੱਖਿਆ ਗਿਆ, ਕਿਵੇਂ ਇਸ ਚੀਜ਼ ਦਾ ਲਾਭ ਹੋਣਾ ਸਾਰਿਆਂ ਨੂੰ, ਉਹ ਸਾਰੀ ਚੀਜ਼ਾਂ ਆਪਾਂ ਮੁੜ ਡਿਸਕਸ ਕਰਾਂਗੇ। ਸੋ ਰਾਈਟ ਨਾਓ ਅੱਜ ਗੁਰੂ ਸਾਹਿਬ ਦਾ ਨਾਮ ਲੈ ਕੇ, ਅਰਦਾਸ ਕਰਕੇ, ਪਾਠ ਕਰਕੇ ਜਿਹੜੀ ਇਸ ਦੀ ਸ਼ੁਰੂਆਤ ਆ, ਉਹ ਅਸੀਂ ਅਰਦਾਸ ਤੋਂ, ਗੁਰੂ ਸਾਹਿਬ ਦੇ ਨਾਂ ਤੋਂ, ਸੰਗਤਾਂ ਦੇ ਸ਼ੁਕਰਾਨੇ ਤੋਂ ਕੀਤੀ ਆ। ਸੋ ਸਾਰੀ ਸੰਗਤ ਇਸੇ ਤਰ੍ਹਾਂ ਅਸੀਸ ਬਖਸ਼ਿਓ ਤਾਂ ਜੋ ਇਹ ਜਿਹੜਾ ਕਿਸਾਨ ਮਾਲ ਹੈ, ਜਿਸ ਦਾ ਨਾਂ ਕਿਸਾਨ ਮਾਲ ਰੱਖਿਆ ਗਿਆ, ਇਹ ਸੰਗਤਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵੇ, ਤਾਂ ਜੋ ਜਿਹੜੇ ਵੀ ਕਿਸਾਨ ਭਰਾ ਇੱਥੇ ਬੈਠੇ ਨੇ, ਜਿਨ੍ਹਾਂ ਨੂੰ ਲੋੜਾਂ ਨੇ, ਬਜ਼ੁਰਗਾਂ ਨੂੰ ਲੋੜਾਂ ਨੇ, ਗਰਮ ਕੱਪੜਿਆਂ ਦੀ ਲੋੜ ਹੈ, ਚਾਹੇ ਉਹ ਡੇਲੀ ਵਰਤੋਂ ਵਾਲੀ ਚੀਜ਼ ਦੀ ਲੋੜ ਹੈ, ਉਹ ਇਸ ਚੀਜ਼ ਦਾ ਜਿਹੜਾ ਲਾਭ ਹੈ ਉਹ ਲੈ ਸਕਣ। ਸੋ ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਪੂਰੇ ਦਿਨ ਦੇ ਵਿੱਚ ਤੁਸੀਂ ਲਾਈਵ ਖਾਲਸਾ ਏਡ ਦੇ ਪੇਜਿਸ ਤੇ ਜ਼ਰੂਰ ਵਾਚ ਕਰਿਓ। ਅਸੀਂ ਹਰ ਰੈਗੂਲਰ ਅਪਡੇਟ ਹੈ ਜਿਹੜੀ ਉਹ ਆਪਣੇ ਪੇਜਿਸ ਦੇ ਉੱਤੇ ਜਿਹੜੀ ਉਹ ਪਾ ਰਹੇ ਹਾਂ। ਸਾਰੀ ਸੰਗਤ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਾਂ ਪਾਤਸ਼ਾਹੀਆਂ ਦੀ ਜੋਤ ਦੀ ਜੋਤ
ਫੋਨ ਨੰਬਰ ਅਠਾਨਵੇਂ ਸੱਤ ਸੌ ਤੇਈ ਚੌਂਤੀ ਟੀ ਐ ਸਾਡਾ ਨਾਂ ਹੈ ਜੀ। ਟੀ ਐ ਸਾਡਾ ਨਾਂ ਹੈ ਜੀ। ਫੋਨ ਨੰਬਰ ਅਠਾਨਵੇਂ ਸੱਤ ਸੌ ਤੇਈ ਚੌਂਤੀ ਟੀ ਐ ਸਾਡਾ ਨਾਂ ਹੈ ਜੀ। ਟੀ ਐ ਸਾਡਾ ਨਾਂ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਿਕਰੀ ਬਾਰਡਰ ਤੋਂ ਅਪਡੇਟ ਹੈ ਜੀ ਸੰਗਤਾਂ ਵਾਸਤੇ, ਜਿਹੜੀ ਸੰਗਤਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ, ਜਿਹੜੀ ਸੰਗਤਾਂ ਖਾਲਸਾ ਏਡ ਨਾਲ ਸਪੋਰਟ ਨੇ, ਉਹਨਾਂ ਲਈ ਇੱਕ ਅਪਡੇਟ ਹੈਗਾ, ਜਿੱਥੇ ਅਸੀਂ ਕਿਸਾਨ ਮਾਲ ਸਟੈਬਲਿਸ਼ ਕਰ ਦਿੱਤਾ ਹੈਗਾ। ਜਿਹੜਾ ਸਮਾਨ ਸੰਗਤਾਂ ਸਾਨੂੰ ਦੇ ਰਹੀ ਸੀਗਾ, ਉਹਦੀ ਇੱਕ ਤਰੀਕੇ ਸਿਰ ਸਿਸਟਮ ਬਣਾ ਕੇ ਇੱਥੇ ਆਪਾਂ ਇੱਕ ਸੈਗਰੀਗੇਸ਼ਨ ਕਰਕੇ ਸਿਸਟਮ ਵਾਈਜ਼ ਸਾਰੀ ਚੀਜ਼ਾਂ ਡਿਸਪਲੇ ਕੀਤੀਆਂ ਨੇ ਤੇ ਕਿਸਾਨਾਂ ਨੂੰ ਵੀ ਅਸੀਂ ਟੋਕਨ ਰਾਹੀਂ ਅਪੀਲ ਕੀਤੀ ਹੈ, ਉਹਨਾਂ ਨੂੰ ਟੋਕਨ ਵੰਡੇ ਨੇ। ਜਿਹੜੀਆਂ ਟਰਾਲੀਆਂ ਕਿਸਾਨ ਪ੍ਰੋਟੈਸਟ ਵਾਸਤੇ ਆਈ ਨੇ ਇੱਥੇ, ਉਹਨਾਂ ਨੂੰ ਆਪਾਂ ਟਰਾਲੀਆਂ ਤੇ ਟੋਕਨ ਡਿਸਟ੍ਰੀਬਿਊਟ ਕੀਤੇ ਨੇ ਤੇ ਉਹਨਾਂ ਨੂੰ ਮੈਸੇਜ ਰਾਹੀਂ ਇਨਫੋਰਮ ਕੀਤਾ ਗਿਆ ਹੈ ਕਿ ਜੋ ਤੁਹਾਨੂੰ ਲੋੜ ਦੀ ਚੀਜ਼ ਹੈ, ਇੱਥੇ ਆਪਾਂ ਸਾਰੀ ਚੀਜ਼ਾਂ ਇੱਥੇ ਸੰਗਤਾਂ ਵੱਲੋਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਆਪਾਂ ਡਿਸਪਲੇ ਕਰ ਦਿੱਤੀਆਂ ਨੇ। ਸੋ ਤੁਸੀਂ ਆ ਕੇ ਇੱਥੋਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਸਮਾਨ ਤੁਸੀਂ ਇੱਥੋਂ ਲੈ ਸਕਦੇ ਹੋ। ਸੋ ਅੱਜ ਇਹ ਪਹਿਲਾ ਦਿਨ ਹੈ ਸਾਡੇ ਇੱਥੇ ਜਿਹੜਾ ਇਹ ਆਪਾਂ ਸੈਟਅਪ ਕੀਤਾ ਹੈ ਸਟਾਰਟ ਕਰਨ ਦਾ ਇਹ ਪ੍ਰੋਜੈਕਟ ਦਾ, ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਆਈਆਂ ਨੇ, ਜਿਹਨਾਂ ਨਾਲ ਐਂਟਰੀ ਦੇ ਟਾਈਮ ਤੇ ਉੱਥੇ ਸਾਡੇ ਕੋਲ ਲਿਸਟ ਬਣੀ ਪਈ ਹੈ, ਜਿਹੜੀ ਜਿਹੜੀ ਸਮਾਨ ਆਪਣੇ ਕੋਲ ਹੈਗਾ ਅਵੇਲੇਬਲ, ਆਪਾਂ ਸੰਗਤਾਂ ਨੂੰ ਉੱਥੇ ਪ੍ਰੋਵਾਈਡ ਕਰਾ ਰਹੇ ਹਾਂ। ਤੇ ਉਹਨਾਂ ਕੋਲ ਪੁੱਛਿਆ ਜਾ ਰਿਹਾ ਹੈ ਆਪਣੇ ਵਲੰਟੀਅਰ ਸੇਵਾਦਾਰਾਂ ਦੀ ਡਿਊਟੀ ਲਾ ਕੇ ਕਿ ਉਹਨਾਂ ਨੂੰ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ। ਸੋ ਆਪਣੇ ਹਿਸਾਬ ਨਾਲ ਜਿਹਨੂੰ ਜਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਉਹ ਲਿਸਟਿੰਗ ਕਰਾਉਂਦੇ ਨੇ ਤੇ ਅੰਦਰ ਆ ਕੇ ਇਹ ਸਾਰਾ ਡਿਸਪਲੇ ਸਿਸਟਮ ਲੱਗਿਆ ਇੱਥੇ, ਆਪਣੇ ਵਲੰਟੀਅਰਸ ਦੀ ਟੀਮ ਲੱਗੀ, ਉਹਨਾਂ ਨਾਲ ਲੱਗ ਕੇ ਉਹ ਸਾਰੀ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ ਤੇ ਉਸ ਸਿਸਟਮ ਨਾਲ ਸਾਰੀ ਚੀਜ਼ਾਂ ਲੈ ਰਹੇ ਨੇ ਇੱਥੋਂ।
ਹੋਰ ਆਪਾਂ ਨੂੰ ਬਲੈਂਕਟ ਚਾਹੀਦਾ ਇੱਕ?
ਹਾਂਜੀ।
ਆਪਣੇ ਬਲੈਂਕਟ।